ਮੇਰੇ ਵਾਸਤੇ ਆਪਣੇ ਆਪ ਬਾਰੇ ਗੱਲ ਕਰਨ ਦੇ ਬਰਾਬਰ ਹੈ ਕਿਉਂ ਐਸਾ ਸਾਡੇ ਬਹੁਤ ਸਾਰੇ ਦੋਸਤਾਂ ਨੂੰ ਇਸ ਗੱਲ ਦੇ ਉੱਤੇ ਸ਼ਾਇਦ ਇਤਰਾਜ਼ ਹੋਵੇ ਕਿਉਂਕਿ ਅਸੀਂ ਤਿੰਨ ਵੱਡੇ ਮਜ਼ਬਾ ਨੇ ਪੰਜਾਬ ਦੇ ਆਨੇ ਮੁਸਲਮ Hindu ਅਤੇ Sikh ਨੇ ਖਾਸ ਤੌਰ ਤੇ ਮذਬੀ ਸੋਚ ਰੱਖਣ ਵਾਲਿਆਂ ਨੇ ਪੰਜਾਬੀ ਕ੍ਰਿਸਚੀਅਨ ਨੂੰ ਹਮੇਸ਼ਾ ਆਪਣੇ ਤੋਂ ਕਮ ਤਰਕ ਤਬਕੇ ਦੇ ਤੌਰ ਤੇ ਦੇਖਿਆ ਜਦੋਂ ਅਸੀਂ ਆਪਣੇ ਵਿੱਚੋਂ دانشਮੰਦ ਬੰਦੇ ਜਿਨ੍ਹਾਂ ਨੇ ਤਾਰੀਖ ਪੜ੍ਹੀ ਹੈ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਨੂੰ ਪੜਿਆ ਹੈ ਜਿਹੜੇ ਇਹਦੀ ਇਹਦੀ ਜੜਾਂ ਨੂੰ ਜਾਣਦੇ ਆ ਉਹਨਾਂ ਦੀਆਂ ਗੱਲਾਂ 'ਤੇ ਧਿਆਨ ਦਿੱਤਾ ਹੈ ਕਿ ਪੰਜਾਬੀ ਕ੍ਰਿਸਚਨ ਸਾਡੇ ਲਈ ਕਿੰਨਾ ਅਹਿਮ ਹੈ ਸਾਦਾ ਸਾਦਾ ਜੀ ਗੱਲ ਇਹ ਹੈ ਕਿ ਪੰਜਾਬੀ ਕ੍ਰਿਸਚਨ ਉਸ ਨਸਲੀ ਗਰੋਹ ਦੇ ਵਿੱਚੋਂ ਹੈਗੇ ਆ ਉਸ ਤਬਕੇ ਦੇ ਵਿੱਚੋਂ ਹੈਗੇ ਆ ਕਿ ਜਿਹੜੇ ਸਾਡੀ ਹੜੱਪਾ ਔਰ ਮੁੰਜਦੜੋ ਵਾਲੀ ਜਿਹੜੀ ਪੰਜਾਬ ਦੀ ਔਰ ਸਿੰਧ ਦੀ ਸਿਵਲਾਈਜੇਸ਼ਨ ਹੈ ਜਿਹੜੇ ਉਸ ਧਰਤੀ ਤੇ ਰਹਿਣ ਵਾਲੇ ਲੋਕ ਸੀ ਅਸੀਂ ਜਿਹੜੇ ਰੰਗ ਤੇ ਮਾਣ ਕਰਦੇ ਆ ਨਕਸ਼ ਨਾਂਨ ਉਤੇ ਮਾਣ ਕਰਦੇ ਆ ਅਸੀਂ ਜਿਹੜੇ ਨਸਲਾਂ ਉਤੇ ਮਾਣ ਕਰਨ ਵਾਲੇ ਆ ਇਹਨਾਂ ਤੋਂ ਪਹਿਲੇ ਦੇ ਇਸ ਧਰਤੀ ਦੇ ਮਾਲਕ ਸੀ ਔਰ ਇਹ ਤਾਰੀਖ ਤੋਂ ਸਾਬਤ ਸੋਦਾ ਚੀਜ਼ ਹੈ ਲੇਕਿਨ ਤੁਹਾਡੀਆਂ ਕਿਤਾਬਾਂ ਤੁਹਾਡਾ ਸਿਲੇਬਸ ਕਦੀ ਇਹ ਗੱਲ ਨਹੀਂ ਕਰੇਗਾ ਕਦੀ ਵੀ ਤੁਹਾਡਾ ਮذਬੀ ਰਹਿਨਮਾ ਗੱਲ ਨਹੀਂ ਕਰੇਗਾ ਤਿੰਨਾ ਮذਬਾਂ ਦਾ ਕਿ ਇਹਨਾਂ ਦਾ ਕਿੰਨਾ ਅਹਿਮ ਰੋਲ ਹੈ ਕਿੰਨੀ ਅਹਿਮੀਅਤ ਹੈ ਪੰਜਾਬ ਦੀ ਧਰਤੀ ਦੇ ਅੰਦਰ ਕਿ ਜਿੱਥੇ ਬਹਿ ਕੇ ਅਸੀਂ ਅੱਜ ਖਾਂਦੇ ਪੀਂਦੇ ਆ ਜਿੱਥੇ ਰਹਿ ਕੇ ਆਸ਼ਾ ਕਰਦੇ ਆ ਜਿੱਥੇ ਰਹਿ ਕੇ ਅਸੀਂ ਗਾਣੇ ਗਾਣੇ ਆ ਤੇ ਜੱਟ ਜੱਡ ਜੱਟ ਜੱਤ ਫਲਾਂ ਫਲਾਂ ਕਰਦੇ ਆ ਉਹਦੇ ਅਸਲ ਰਹਿਣ ਵਾਲੇ ਸਾਡੇ ਤੋਂ ਪਹਿਲੇ ਦੇ ਚਲੋ ਅਸਲ ਦੀ ਗੱਲ ਤਾਂ ਲੰਬੀ ਆ ਨਾ खरे ਅਸਲ ਕੌਣ ਹੈ ਤਾਰੀਖ ਜਿੱਨਾ ਕਿੰਨਾ ਪਿੱਛੇ ਜਾ ਸਕਦੇ ਆ ਲੇਕਿਨ ਜਿੰਨੀ ਕੁ ਮਾਲੂਮ ਤਾਰੀਖ ਹੈ ਉਹਦੇ ਮੁਤਾਬਕ ਇਹ ਲੋਕ ਹਜ਼ਾਰਾਂ ਸਾਲਾਂ ਤੋਂ ਸਾਡੇ ਤੋਂ ਬਹੁਤ ਪਹਿਲੇ ਦੇ ਪੰਜਾਬ ਦੀ ਧਰਤੀ ਦੇ ਮਾਲਕ ਹੈ ਵਸਨੀਕ ਹੈ ਰਹਿਣ ਵਾਲੇ ਹੈ ਜਿਨ੍ਹਾਂ ਨੂੰ ਬਾਹਰੋਂ ਆਣ ਵਾਲੇ ਹਮਲਾਵਰਾਂ ਨੇ ਹਮੇਸ਼ਾ ਆਪਣੇ ਜੜ੍ਹਾਂ ਤੋਂ ਖਦੇੜਿਆ ਆਪਣੇ ਸ਼ਹਿਰਾਂ ਬਸਤੀਆਂ ਚੋਂ ਕੱਢਿਆ ਔਰ ਉਹਨਾਂ ਨੂੰ ਰੋਂਦੇ ਹੋਏ ਅੱਗੇ ਚਲੇਗਾ ਹੁਣ ਜਦੋਂ ਤੁਸੀਂ ਆ ਕੇ ਉਹਨਾਂ ਨੂੰ ਆਪਣੇ ਸਮਾਜ ਦੇ ਸਭ ਤੋਂ ਥੱਲੇ ਤਬਕੇ ਦੇ ਵਿੱਚ ਜਗ੍ਹਾ ਦਿੱਤੀ ਹੈ ਉਹਨਾਂ ਨੂੰ ਰੱਖਿਆ ਹੀ ਥੱਲੇ ਆ ਤੁਸੀਂ ਉਸ ਕੋਠਾਲੀ ਚ ਕੁੱਟਿਆ ਤੁਸੀਂ ਉਸ ਉਸ ਛੱਠੂ ਚ ਉਹਨਾਂ ਨੂੰ ਪੀਸਿਆ ਔਰ ਕੁੱਟਿਆ ਤੇ ਫਿਰ ਤੁਸੀਂ ਸ਼ਿਕਵਾ ਵੀ ਕਰੋਗੇ ਉਹ ਜਨਾਬ ਸਾਡੇ ਨਹੀਂ ਜੇ ਇਸਲਾਮ ਆਇਆ ਤੇ ਇਸਲਾਮ ਨੇ ਥੋੜਾ ਜਾ ਉਹਨਾਂ ਨੂੰ ਸਹਾਰਾ ਦਿੱਤਾ ਉਹਨਾਂ ਨੂੰ ਤਵੱਜੋ ਦਿੱਤੀ ਹੈ ਆਪਣੀ ਹੱਦ ਤੱਕ ਮੈਂ ਇਹ ਨਹੀਂ ਕਹਿੰਦਾ ਕਿ ਹਿੰਦੂਇਜ਼ਮ ਨੇ ਕੋਈ ਉਹਨਾਂ ਨੂੰ ਸਿਸਟਮੈਟਿਕਲੀ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਤਾਂ ਇਸ ਚੀਜ਼ ਤੇ ਯਕੀਨ ਰੱਖਦਾ ਵੀ ਇਹ ਜਿਹੜੀ ਕਲਾਸੀਫਿਕੇਸ਼ਨ ਹੈ ਇਹ ਕੋਈ ਧਾਰਮਿਕ ਮਰਤਬੇ ਵਾਲੀ ਗੱਲ ਨਹੀਂ ਹੈ Hindu ਮਜ਼ਬ ਦੇ ਵਿੱਚ ਇਹਦੇ ਤੇ ਮੈਂ ਅਲੱਗ ਤੋਂ ਗੱਲ ਕਰਾਂਗਾ ਲੇਕਿਨ ਬਾਰਾ ਲੂ ਉਹਨਾਂ ਨੂੰ ਉਹ ਮਰਤਬਾ ਤੇ ਚੱਲਣਾ ਪਿਆ ਮੁਸਲਮਾਨਾਂ ਨੇ ਆ ਕੇ ਗੱਲਾਂ ਬਾਤਾਂ ਕੀਤੀਆਂ ਲੇਕਿਨ ਮਰਤਬਾ ਉਹ ਹੀ ਰਿਹਾ ਬਰਾਬਰੀ ਨਸੀਬ ਨਹੀਂ ਹੋਈ ਪੂਰੀ ਤਰ੍ਹਾਂ ਉਸ ਤੋਂ ਬਾਅਦ ਸਿੱਖ ਮਜ਼ਬ ਆਇਆ ਜਿਹੜਾ ਉਹਨਾਂ ਨੇ ਆ ਕੇ ਵੀ ਉਹਨਾਂ ਨੂੰ ਬਰਾਬਰੀ ਦੀ ਗੱਲ ਤੇ ਗੁਰੂ ਨਾਨਕ ਸਾਹਿਬ ਨੇ ਜ਼ਰੂਰ ਕੀਤੀ ਲੇਕਿਨ ਜਦੋਂ ਮذਬ ਇਦਾਰਾ ਜਾਤੀ ਸ਼ਕਲ اختیار ਕਰ ਲੈਂਦਾ ਹੈ ਜਦੋਂ ਮذਬ ਇੰਸਟੀਚਿਊਨ ਬਣ ਜਾਂਦਾ ਹੈ ਉਹਦੇ ਕਰਿੰਦੇ ਬਣ ਜਾਂਦੇ ਆ ਉਹ ਕਰਿੰਦੇ ਫਿਰ ਜਿਹੜੇ ਆ ਉਹ ਆਪਸ ਚ ਜਿਹੜਾ ਇੰਟਰਸਟ ਔਰ ਮਫਾਦਤ ਦੀ ਇੱਕ ਚੇਨ ਬਣਾ ਲੈਂਦੇ ਆ ਉਹਦੇ ਵਿੱਚ ਫਿਰ ਆਪਸ ਦੇ ਵਿੱਚ ਰਲ ਮਲ ਕੇ ਖਾਂਦੇ ਆ ਸਭ ਕੁਝ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਹਾਰਾ ਦਿੰਦੇ ਆ ਮਾੜਿਆਂ ਦਾ ਸਹਾਰਾ ਕਿਨੇ ਬਣਨਾ ਅੰਗਰੇਜ਼ ਆਇਆ ਅੰਗਰੇਜ਼ ਦੇ ਬ੍ਰਿਟਿਸ਼ ਨੇ ਇਹ ਜਾਂ ਜਿਹੜੇ ਦੂਸਰੇ ਯੂਰਪੀ ਸੀ ਉਹਨਾਂ ਦਾ ਪਹਿਲਾ ਹੀ ਇਹ ਖਿਆਲ ਸੀਗਾ ਵੀ ਜਿੱਥੇ ਜਾਓ ਆਪਣਾ ਮਜ਼ਬ ਫੈਲਾਓ ਔਰ ਆਪਣੇ ਬੰਦੇ ਆਪਣੇ ਨਾਲ ਜੋੜਨੇ ਆ। ਨੇਕ ਨੀਤੀ ਵੀ ਅਸੀਂ ਨੀਕ ਨੀਤੀ ਤੇ ਸ਼ੱਕ ਨਹੀਂ ਕਰਦੇ। ਇਹ ਨੀਅਤ ਦੇ ਉਤੇ ਸ਼ੱਕ ਕਰਨ ਦੀ ਗੱਲ ਨਹੀਂ ਆ। ਉਹਨਾਂ ਨੇ ਅਫਰੀਕਾ 'ਚ ਵੀ ਗਏ ਉੱਥੇ ਵੀ ਜਾ ਕੇ ਸਲੂਕ ਦੱਸਿਆ, ਕਿਤਾਬਾਂ ਪੜਾਈਆਂ, ਬਾਈਬਲ ਦੱਸੀ। ਇਹ ਅਲੱਗ ਗੱਲ ਆ ਕਿ ਜਿਵੇਂ ਇੱਕ ਅਫਰੀਕੀ ਰਾਈਟਰ ਨੇ ਕਿਹਾ ਨਾ ਕਿ ਜਦੋਂ ਗੋਰਾ ਆਦਮੀ ਸਾਡੇ ਕੋਲ ਆਇਆ ਉਹਦੇ ਹੱਥ ਵਿੱਚ ਬਾਈਬਲ ਸੀ ਔਰ ਸਾਡੇ ਕੋਲ ਸਾਡੀ ਜ਼ਮੀਨ ਸੀ ਮਾਲਕੀ ਦੇ ਕਾਗਜ਼ ਸੀ ਲੇਕਿਨ ਫੇਰ ਕੀ ਹੋਇਆ ਕਿ ਜਦੋਂ ਆ ਕੇ ਇੱਥੇ ਬੰਮਾਲਕ ਬਣ ਕੇ ਬਹਿ ਗਿਆ ਤੇ ਜ਼ਮੀਨ ਸਾਰੀ ਉਹਦੇ ਕੋਲ ਸੀ ਤੇ ਸਾਡੇ ਕੋਲ ਬਾਈਬਲ ਸੀ ਇਦਾਂ ਵੀ ਹੋਈ ਹੈ ਲੇਕਿਨ ਤਾਰੀਖ ਦੇ ਬੇਇਨਸਾਫੀਆਂ ਨੂੰ ਜਿੰਦਾ ਮੈਂ ਸਮਝਦਾ ਕਿ ਵੈਸਟ ਨੇ ਕੰਪਨਸੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਅਗਰ ਤੁਸੀਂ ਮੇਰੇ ਨਾਲ ਲੱਖ ਇੱਕ ਤਲਾਕ ਵੀ ਕਰੋ ਸਾਡੇ ਨਾਲ ਬਹੁਤੀ ਕੀਤੀ ਹੈ ਇਹੋ ਹੀ ਵਜ੍ਹਾ ਕਿ ਸਾਡੇ ਲੋਕ ਜਾ ਕੇ ਅੱਜ ਵੀ ਉਹਨਾਂ ਦਾ ਉੱਥੇ ਚਰਚ ਲੈ ਕੇ ਖਰੀਦ ਕੇ ਕਿਰਾਏ ਤੇ ਲੈ ਕੇ ਮੰਦਿਰ ਬਣਾ ਸਕਦੇ ਗੁਰਦੁਆਰਾ ਬਣਾ ਸਕਦੇ ਮਸਜਿਦ ਬਣਾ ਸਕਦੇ ਤੁਸੀਂ ਤੇ ਅੱਗਾਂ ਲਾ ਦਿੰਦੇ ਹੋ ਤੁਸੀਂ ਤੇ ਅੱਗਾਂ ਲਾ ਦਿੰਦੇ ਬੰਦੇ ਵੀ ਵਿੱਚੇ ਸਾੜ ਦਿੰਦੇ ਹੋ ਸ਼ਰਮਨਾਕ ਗੱਲ ਹੈ ਸ਼ਰਮ ਵਾਲੀ ਗੱਲ ਹੈ ਉੱਥੇ ਜਾ ਕੇ ਤਬਲੀਗਾ ਕਰਦੇ ਐ ਇੱਥੇ ਉਹਨਾਂ ਦੇ ਬੰਦਿਆਂ ਨੂੰ ਤੁਸੀਂ ਨਾ ਨਹੀਂ ਲੈਣ ਦਿੰਦੇ ਤੇ ਫਿਰ ਫਖਰ ਕਰਦੇ ਹੋ ਕਿ ਹਮਾਰੇ ਮਜ਼ਮੇ ਵਿੱਚ ਹੈ ਇਹ ਹਮ ਤਾਂ ਹਮਾਰੇ ਮਜ਼ਮੇ ਵਿੱਚ ਤਾਂ ਇਜਾਜ਼ਤ ਨਹੀਂ ਹੈ